ਨੀ ਭੈਣ ਜੀ, ਘਰੇ ਐ?
ਨਾਂਗਾ ਨਾਂਗਾ, ਘਰੇ ਆ, ਆ ਜਾ, ਬੈਠ ਇੱਥੇ ਬੈਠ।
ਕੁੜੇ, ਮੈਂ ਤੈਨੂੰ ਕੀ ਦੱਸਾਂ, ਅੱਜ ਮੈਂ ਕੁੰਦੋ ਦੇ ਘਰ ਚੰਗੀ ਡਾਂਗੋ ਡਾਂਗ ਹੋਈ ਦੀ। ਹਾਂ।
ਸੱਚੀ ਐ?
ਅੱਛਾ, ਹਾਂ। ਮੈਂ ਮੈਨੂੰ ਵੀ ਕਿੱਥੇ ਪਤਾ ਸੀ, ਮੈਂ ਤੇ ਕੱਪੜੇ ਮੈਲੇ ਮੂਲੇ ਸੀ ਤੇ ਮੈਂ ਧੋਣਾ ਚੱਲ, ਧੋਤੇ ਤੇ ਸੁੱਕਣੇ ਪਾਣ ਗਈ ਮੈਂ। ਮੈਂ ਮੈਂ ਚੰਗੀਆਂ ਅੱਡੀਆਂ ਚੁੱਕੀਆਂ, ਮੈਂ ਕਿਹਾ ਮੈਨੂੰ ਲੱਭੇਗਾ, ਬਸ ਮੁੜੇ ਹੀ ਉੱਥੇ ਲੱਭੇ ਲੱਭੇ, ਹੋਰ ਕੁਛ ਨਹੀਂ ਲੱਭੇ ਪਏ।
ਸਰਪੰਚ ਸੱਦਦੇ ਸੀ?
ਹੋਰ ਨਹੀਂ, ਸਰਪੰਚ ਆਏ ਦਾ ਸੀ, ਅਗਲੀ ਸਰਪੰਚ ਬੁਲਾਏ ਦਾ ਸੀ। ਹਾਂ, ਕੁੰਦੋ ਦੀ ਵੀ ਚੰਗੀ ਲੜਾਈ ਹੋਈ ਨੂੰਹ ਨਾਲ। ਆ ਛੱਡ ਪਰੇ, ਕੀ ਕਰਨਾ, ਜਾਂ ਦੇ ਖਸਮਾਂ ਨੂੰ ਖਾਈ ਜਾਂਦੇ। ਆ ਲੜਾਈ ਹੁੰਦੀ ਨੇ, ਐਡੀਆਂ ਵੱਡੀਆਂ ਜੀਭਾਂ ਕੱਢੀ ਦੀਆਂ ਉਹਨਾਂ ਨੇ। ਆ ਮੇਰੀ ਨੂੰਹ ਖੁਸਕ ਜੇ, ਮੇਰੇ ਅੱਗੇ ਜ਼ਬਾਨ ਜ਼ਬਾਨ ਚਲਾਏ, ਜ਼ਬਾਨ ਨਾ ਕੈਂਚੀ ਵਰਗੀ ਕੱਟਦਾ ਨਹੀਂ, ਕੈਂਚੀ ਵਰਗੀ ਮੇਰੇ ਅੱਗੇ ਜ਼ਬਾਨ ਚਲਾਇਆ ਕੋਈ। ਤੂੰ ਵੀ ਆਪਣੀ ਨੂੰਹ ਨੂੰ ਸੁਧਾਰ ਲਾ ਥੋੜਾ।
ਸੁਧਾਰੇ ਦਾ, ਸੁਧਰਦੀ ਤਾਂ ਵੀ ਨਹੀਂ।
ਮੈਂ ਨੀ ਉਹ ਕਿਸੇ ਦੀ ਚੁਗਲੀ ਕਰਦੀ, ਗੋ ਦੀ ਸਗੰਧ ਹੈ, ਮੈਂ ਨੀ ਉਹ ਕਿਸੇ ਦੀ ਚੁਗਲੀ ਕਰਦੀ। ਲੋਕੀ ਬੜੀ ਕਰਦੇ ਆ, ਮੈਂ ਨੀ ਉਹ ਕਿਸੇ ਦੀ ਚੁਗਲੀ ਕਰਦੀ। ਆਹ ਕਿੱਦਾਂ ਲੜੇ ਕਰਦੀ, ਏਡੀ ਵੱਡੀ ਦੀ ਮੈਂ ਉਹਦੀ ਨੂੰਹ ਦੀ। ਆਹ ਮੇਰੀ ਨੂੰਹ ਖੁਸਕਦੇ ਹਾਂ। ਮੈਂ ਮੈਂ ਸੱਚੀ ਕਹਿੰਦੀ, ਮੈਂ ਨੀ ਕਿਸੇ ਦੀ ਚੁਗਲੀ, ਤੈਨੂੰ ਪਤਾ ਹੀ ਹੈ ਮੈਂ ਨੀ ਕਿਸੇ ਦੀ ਚੁਗਲੀ ਕਰਦੀ। ਲੋਕੀ ਕਰਦੇ ਨੇ ਜਾਂ ਤੂੰ ਕਰਦੀ ਨਹੀਂ ਹੈ।
ਨੀ ਭੈਣ ਜੀ, ਘਰੇ ਐ? ਨਾਂਗਾ ਨਾਂਗਾ, ਘਰੇ ਆ, ਆ ਜਾ, ਬੈਠ ਇੱਥੇ ਬੈਠ।
ਕੁੜੇ, ਮੈਂ ਤੈਨੂੰ ਕੀ ਦੱਸਾਂ, ਅੱਜ ਮੈਂ ਕੁੰਦੋ ਦੇ ਘਰ ਚੰਗੀ ਡਾਂਗੋ ਡਾਂਗ ਹੋਈ ਦੀ। ਹਾਂ।
ਸੱਚੀ ਐ?
ਅੱਛਾ, ਹਾਂ। ਮੈਂ ਮੈਨੂੰ ਵੀ ਕਿੱਥੇ ਪਤਾ ਸੀ, ਮੈਂ ਤੇ ਕੱਪੜੇ ਮੈਲੇ ਮੂਲੇ ਸੀ ਤੇ ਮੈਂ ਧੋਣਾ ਚੱਲ, ਧੋਤੇ ਤੇ ਸੁੱਕਣੇ ਪਾਣ ਗਈ ਮੈਂ। ਮੈਂ ਮੈਂ ਚੰਗੀਆਂ ਅੱਡੀਆਂ ਚੁੱਕੀਆਂ, ਮੈਂ ਕਿਹਾ ਮੈਨੂੰ ਲੱਭੇਗਾ, ਬਸ ਮੁੜੇ ਹੀ ਉੱਥੇ ਲੱਭੇ ਲੱਭੇ, ਹੋਰ ਕੁਛ ਨਹੀਂ ਲੱਭੇ ਪਏ।
ਸਰਪੰਚ ਸੱਦਦੇ ਸੀ?
ਹੋਰ ਨਹੀਂ, ਸਰਪੰਚ ਆਏ ਦਾ ਸੀ, ਅਗਲੀ ਸਰਪੰਚ ਬੁਲਾਏ ਦਾ ਸੀ। ਹਾਂ, ਕੁੰਦੋ ਦੀ ਵੀ ਚੰਗੀ ਲੜਾਈ ਹੋਈ ਨੂੰਹ ਨਾਲ। ਆ ਛੱਡ ਪਰੇ, ਕੀ ਕਰਨਾ, ਜਾਂ ਦੇ ਖਸਮਾਂ ਨੂੰ ਖਾਈ ਜਾਂਦੇ। ਆ ਲੜਾਈ ਹੁੰਦੀ ਨੇ, ਐਡੀਆਂ ਵੱਡੀਆਂ ਜੀਭਾਂ ਕੱਢੀ ਦੀਆਂ ਉਹਨਾਂ ਨੇ। ਆ ਮੇਰੀ ਨੂੰਹ ਖੁਸਕ ਜੇ, ਮੇਰੇ ਅੱਗੇ ਜ਼ਬਾਨ ਜ਼ਬਾਨ ਚਲਾਏ, ਜ਼ਬਾਨ ਨਾ ਕੈਂਚੀ ਵਰਗੀ ਕੱਟਦਾ ਨਹੀਂ, ਕੈਂਚੀ ਵਰਗੀ ਮੇਰੇ ਅੱਗੇ ਜ਼ਬਾਨ ਚਲਾਇਆ ਕੋਈ। ਤੂੰ ਵੀ ਆਪਣੀ ਨੂੰਹ ਨੂੰ ਸੁਧਾਰ ਲਾ ਥੋੜਾ।
ਸੁਧਾਰੇ ਦਾ, ਸੁਧਰਦੀ ਤਾਂ ਵੀ ਨਹੀਂ।
ਮੈਂ ਨੀ ਉਹ ਕਿਸੇ ਦੀ ਚੁਗਲੀ ਕਰਦੀ, ਗੋ ਦੀ ਸਗੰਧ ਹੈ, ਮੈਂ ਨੀ ਉਹ ਕਿਸੇ ਦੀ ਚੁਗਲੀ ਕਰਦੀ। ਲੋਕੀ ਬੜੀ ਕਰਦੇ ਆ, ਮੈਂ ਨੀ ਉਹ ਕਿਸੇ ਦੀ ਚੁਗਲੀ ਕਰਦੀ। ਆਹ ਕਿੱਦਾਂ ਲੜੇ ਕਰਦੀ, ਏਡੀ ਵੱਡੀ ਦੀ ਮੈਂ ਉਹਦੀ ਨੂੰਹ ਦੀ। ਆਹ ਮੇਰੀ ਨੂੰਹ ਖੁਸਕਦੇ ਹਾਂ। ਮੈਂ ਮੈਂ ਸੱਚੀ ਕਹਿੰਦੀ, ਮੈਂ ਨੀ ਕਿਸੇ ਦੀ ਚੁਗਲੀ, ਤੈਨੂੰ ਪਤਾ ਹੀ ਹੈ ਮੈਂ ਨੀ ਕਿਸੇ ਦੀ ਚੁਗਲੀ ਕਰਦੀ। ਲੋਕੀ ਕਰਦੇ ਨੇ ਜਾਂ ਤੂੰ ਕਰਦੀ ਨਹੀਂ ਹੈ।